ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ, ਜਿਨ੍ਹਾਂ ਦੀ ਕਿ ਪਿਛਲੇ ਦਿਨੀ ਤਾਜਪੋਸ਼ੀ ਹੋਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਹੋਣਾਂ ਨੇ ਇਨਡਾਇਰੈਕਟਲੀ ਤਾਂ ਸੰਕੇਤ ਜਿਹਾ ਜਿਹੜਾ ਦਿੱਤਾ ਹੈਗਾ ਕਿ ਜਥੇਦਾਰ ਕੇਸਗੜ੍ਹ ਸਾਹਿਬ ਦੇ ਤੌਰ ਤੇ ਜਿਹੜੀ ਹੈ ਇਹਨਾਂ ਦੀ ਤਾਜਪੋਸ਼ੀ ਅਸੀਂ ਸਵੀਕਾਰ ਕਰਦੇ ਹੈਗੇ ਆ, ਤੇ ਦੂਜੇ ਬੰਨੇ ਕਹਿੰਦੇ ਕਿ ਜਿਹੜੇ ਪੁਰਬ ਆਉਣੇ ਨੇ ਗੁਰੂ ਸਾਹਿਬ ਤੇ ਉਹ ਤੋਂ ਪਹਿਲਾਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਦੀ ਜਿਹੜੀ ਹੈ ਨਿਯੁਕਤੀ ਉਹ ਵੀ ਕਰ ਲਈ ਜਾਵੇ। ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵਾਲਾ ਜਿਹੜਾ ਧੜਾ ਹੈਗਾ ਉਹ ਸਾਰਾ ਕੁਝ ਮੈਨੇਜ ਕਰਨ ਦੇ ਵਿੱਚ ਕਾਮਯਾਬ ਹੋਇਆ ਹੈਗਾ?
ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਬਾਬਾ ਬਲਬੀਰ ਸਿੰਘ ਨਾਲ ਮੁਲਾਕਾਤ ਹੋਈ ਸੀ। ਸੋ ਤੁਸੀਂ ਬਾਬਾ ਬਲਬੀਰ ਸਿੰਘ ਦੇ ਸਟੈਂਡ ਬਦਲਦੇ ਦੇਖੋ ਨਾ ਵੀ ਜਦੋਂ ਇਹਨਾਂ ਨੂੰ ਰਾਤ ਦੇ ਹਨੇਰਿਆਂ ਵਿੱਚ ਸਹੁੰ ਚੁਕਾਈ ਗਈ ਸੀ, ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਅਨੰਦਪੁਰ ਸਾਹਿਬ ਆਵਾਂਗੇ, ਅਸੀਂ ਸਹੁੰ ਨਹੀਂ ਚੁੱਕਣ ਦੇਵਾਂਗੇ, ਜਿੱਦਾਂ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ, ਹਨਾ।
ਸਹੀ ਗੱਲ ਹੈ। ਹੂੰ ਜੀ ਜੀ ਹੂੰ
ਪਰ ਉਹ ਰਾਤ ਨੂੰ ਹੀ ਕਰ ਲਈ, ਸੋ ਇਹਨਾਂ ਦੇ ਆਉਣ ਤੋਂ ਪਹਿਲਾਂ ਹੀ। ਸੋ ਉਹ ਸਟੈਂਡ ਬਦਲਿਆ। ਉਹ ਤੋਂ ਬਾਅਦ ਹੋਇਆ ਵੀ ਅਸੀਂ ਜਿਹੜਾ ਹੈਗਾ ਉਹ ਨਹੀਂ ਦੇਣ ਦੇਵਾਂਗੇ, ਸੰਦੇਸ਼ ਨਹੀਂ ਦੇਣ ਦੇਵਾਂਗੇ, ਉਹ ਸੰਦੇਸ਼ ਵੀ ਦਿੱਤਾ ਗਿਆ।
ਹੂੰ
ਤੇ ਉਹ ਤੋਂ ਬਾਅਦ ਸਰੋਪੇ ਨਹੀਂ ਲਈ ਤੇ ਹੁਣ ਇੱਥੇ ਆ ਗਏ ਹੋਏ ਨੇ ਵੀ ਇਹ ਅਨੰਦਪੁਰ ਸਾਹਿਬ ਦੇ ਜਥੇਦਾਰ ਨੇ, ਵੀ ਅਸੀਂ ਇਹਨਾਂ ਨੂੰ ਤਖਤ ਦਾ ਜਥੇਦਾਰ ਨਹੀਂ ਮੰਨਾਂਗੇ ਜਾਂ ਵੀ ਅਗਲੇ ਦਿਨਾਂ ਦੌਰਾਨ ਤਖਤ ਦੇ ਜਥੇਦਾਰ ਦੀ ਹੋਰ ਨਿਯੁਕਤੀ ਹੋਵੇ।
ਹੂੰ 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 ਹੂੰ
ਹੁਣ ਜਿਸ ਤਰ੍ਹਾਂ ਇਹ ਸਟੈਂਡ ਬਦਲ ਰਹੇ ਆ ਬਾਬਾ ਬਲਬੀਰ ਸਿੰਘ, it means ਉਹ ਅਗਲੇ 15 ਕੁ ਦਿਨਾਂ ਬਾਅਦ ਇਹ ਵੀ ਮੰਨ ਲੈਣਗੇ ਵੀ ਇਹ ਤਖਤ ਦਾ, ਅਕਾਲ ਤਖਤ ਦਾ ਜਥੇਦਾਰ ਵੀ ਇਹਨੂੰ ਰਹਿਣ ਦਿੱਤਾ। ਦੇਖੋ ਵੀ ਕੁਝ ਦਿਨ ਪਹਿਲਾਂ ਰਾਧਾ ਸੁਆਮੀ ਮੁਖੀ ਦੀ ਬਾਬਾ ਬਲਬੀਰ ਸਿੰਘ ਨਾਲ ਮੁਲਾਕਾਤ ਹੁੰਦੀ ਆ, ਉਹ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬਾਬਾ ਬਲਬੀਰ ਸਿੰਘ ਨੂੰ ਮਿਲਣ ਆਉਂਦੇ ਹੈਗੇ ਆ, ਤੇ ਉਹ ਤੋਂ ਬਾਅਦ ਇਹ ਸਾਰਾ ਸਿਸਟਮ ਆ ਜਿਹੜਾ ਉਹ ਸਿਰੇ ਚੜ੍ਹ ਜਾਂਦਾ।
ਹੂੰ ਹੂੰ
ਸੋ ਹੁਣ ਇਹ ਦੁਖਾਂਤ ਹੈਗਾ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੈਅ ਕਰ ਰਿਹਾ ਸਿੱਖਾਂ ਦਾ ਤਖਤ ਦਾ ਜਥੇਦਾਰ ਆ ਜਿਹੜਾ ਉਹ ਕੌਣ ਹੋਊਗਾ।
ਹੂੰ ਜੀ।
ਇਹ ਪੰਥ ਦਾ ਦੁਖਾਂਤ ਆ। ਜਦੋਂ ਤੱਕ ਬਾਦਲ ਕੇ ਇਸ ਸ਼੍ਰੋਮਣੀ ਕਮੇਟੀ ਤੇ ਕਾਬਜ਼ ਨੇ, ਉਦੋਂ ਤੱਕ ਇਹ ਜਿਹੜੀਆਂ ਸਿਧਾਂਤਕ ਉਲੰਘਣਾਵਾਂ ਨੇ ਇਸ ਤਰ੍ਹਾਂ ਹੁੰਦੀਆਂ ਰਹਿਣਗੀਆਂ।
ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੀ, ਜਿਨ੍ਹਾਂ ਦੀ ਕਿ ਪਿਛਲੇ ਦਿਨੀ ਤਾਜਪੋਸ਼ੀ ਹੋਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕੀ ਕਹੋਗੇ, ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਹੋਣਾਂ ਨੇ ਇਨਡਾਇਰੈਕਟਲੀ ਤਾਂ ਸੰਕੇਤ ਜਿਹਾ ਜਿਹੜਾ ਦਿੱਤਾ ਹੈਗਾ ਕਿ ਜਥੇਦਾਰ ਕੇਸਗੜ੍ਹ ਸਾਹਿਬ ਦੇ ਤੌਰ ਤੇ ਜਿਹੜੀ ਹੈ ਇਹਨਾਂ ਦੀ ਤਾਜਪੋਸ਼ੀ ਅਸੀਂ ਸਵੀਕਾਰ ਕਰਦੇ ਹੈਗੇ ਆ, ਤੇ ਦੂਜੇ ਬੰਨੇ ਕਹਿੰਦੇ ਕਿ ਜਿਹੜੇ ਪੁਰਬ ਆਉਣੇ ਨੇ ਗੁਰੂ ਸਾਹਿਬ ਤੇ ਉਹ ਤੋਂ ਪਹਿਲਾਂ ਪਹਿਲਾਂ ਅਕਾਲ ਤਖਤ ਸਾਹਿਬ ਦੇ ਨਵੇਂ ਜਥੇਦਾਰ ਦੀ ਜਿਹੜੀ ਹੈ ਨਿਯੁਕਤੀ ਉਹ ਵੀ ਕਰ ਲਈ ਜਾਵੇ। ਕਿਵੇਂ ਦੇਖਦੇ ਹੋ ਇਹ ਪੂਰੇ ਸਿਸਟਮ ਨੂੰ, ਜਿਸ ਤਰੀਕੇ ਦੇ ਨਾਲ ਇਹ ਹੋਇਆ ਹੈ? ਕੀ ਮੰਗਾਂ ਜਿਹੜੀਆਂ ਨੇ ਮੰਨ ਲਈਆਂ ਗਈਆਂ ਨੇ? ਕਿਉਂਕਿ ਆਪਾਂ ਦੇਖਿਆ ਕਿ ਪਹਿਲਾਂ ਜਿਹੜਾ ਹੈ ਰੋਕਿਆ ਗਿਆ ਸੀ ਕਿ ਤੁਸੀਂ ਜਿਹੜਾ ਹੈ ਕੋਈ ਸੰਦੇਸ਼ ਨਹੀਂ ਦੇਣਾ ਹੈਗਾ, ਫਿਰ ਸੰਦੇਸ਼ ਦੇਣ ਤੋਂ ਗੱਲ ਸ਼ੁਰੂ ਹੁੰਦੀ ਹੈ, ਉਦੋਂ ਹੁੰਦਾ ਕਿ ਭਾਈ ਚਲੋ ਠੀਕ ਹੈ ਸੰਦੇਸ਼ ਤੁਸੀਂ ਦੇ ਸਕਦੇ ਹੋ ਤੇ ਸਰੋਪੇ ਤੁਹਾਡੇ ਤੋਂ ਨਹੀਂ ਲੈਣੇ, ਤੇ ਹੁਣ ਗੱਲ ਜਿਹੜੀ ਹੈ ਦੋ ਕਦਮ ਹੋਰ ਅੱਗੇ ਚਲੇਗੀ, ਤਾਜਪੋਸ਼ੀ ਹੋਗੀ, ਕਿੱਧਰ ਨੂੰ? ਫਿਰ ਆਪਾਂ ਇਹ ਕਹਿ ਸਕਦੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਵਾਲਾ ਜਿਹੜਾ ਧੜਾ ਹੈਗਾ ਉਹ ਸਾਰਾ ਕੁਝ ਮੈਨੇਜ ਕਰਨ ਦੇ ਵਿੱਚ ਕਾਮਯਾਬ ਹੋਇਆ ਹੈਗਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹਨਾਂ ਨੇ ਸਾਰਾ ਕੁਝ ਮੈਨੇਜ ਆ ਜਿਹੜਾ ਕਰ ਲਿਆ ਹੋਇਆ। ਸੋ ਕੁਝ ਦਿਨ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਬਾਬਾ ਬਲਬੀਰ ਸਿੰਘ ਨਾਲ ਮੁਲਾਕਾਤ ਹੋਈ ਸੀ। ਸੋ ਤੁਸੀਂ ਬਾਬਾ ਬਲਬੀਰ ਸਿੰਘ ਦੇ ਸਟੈਂਡ ਬਦਲਦੇ ਦੇਖੋ ਨਾ ਵੀ ਜਦੋਂ ਇਹਨਾਂ ਨੂੰ ਰਾਤ ਦੇ ਹਨੇਰਿਆਂ ਵਿੱਚ ਸਹੁੰ ਚੁਕਾਈ ਗਈ ਸੀ, ਇਹਨਾਂ ਨੇ ਕਿਹਾ ਸੀਗਾ ਵੀ ਅਸੀਂ ਅਨੰਦਪੁਰ ਸਾਹਿਬ ਆਵਾਂਗੇ, ਅਸੀਂ ਸਹੁੰ ਨਹੀਂ ਚੁੱਕਣ ਦੇਵਾਂਗੇ, ਜਿੱਦਾਂ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ, ਹਨਾ।
ਸਹੀ ਗੱਲ ਹੈ। ਹੂੰ ਜੀ ਜੀ।
ਪਰ ਉਹ ਰਾਤ ਨੂੰ ਹੀ ਕਰ ਲਈ, ਸੋ ਇਹਨਾਂ ਦੇ ਆਉਣ ਤੋਂ ਪਹਿਲਾਂ ਹੀ।
ਹੂੰ
ਸੋ ਉਹ ਸਟੈਂਡ ਬਦਲਿਆ। ਉਹ ਤੋਂ ਬਾਅਦ ਹੋਇਆ ਵੀ ਅਸੀਂ ਜਿਹੜਾ ਹੈਗਾ ਉਹ ਨਹੀਂ ਦੇਣ ਦੇਵਾਂਗੇ, ਸੰਦੇਸ਼ ਨਹੀਂ ਦੇਣ ਦੇਵਾਂਗੇ, ਉਹ ਸੰਦੇਸ਼ ਵੀ ਦਿੱਤਾ ਗਿਆ।
ਹੂੰ
ਤੇ ਉਹ ਤੋਂ ਬਾਅਦ ਸਰੋਪੇ ਨਹੀਂ ਲਈ ਤੇ ਹੁਣ ਇੱਥੇ ਆ ਗਏ ਹੋਏ ਨੇ ਵੀ ਇਹ ਅਨੰਦਪੁਰ ਸਾਹਿਬ ਦੇ ਜਥੇਦਾਰ ਨੇ, ਵੀ ਅਸੀਂ ਇਹਨਾਂ ਨੂੰ ਤਖਤ ਦਾ ਜਥੇਦਾਰ ਨਹੀਂ ਮੰਨਾਂਗੇ ਜਾਂ ਵੀ ਅਗਲੇ ਦਿਨਾਂ ਦੌਰਾਨ ਤਖਤ ਦੇ ਜਥੇਦਾਰ ਦੀ ਹੋਰ ਨਿਯੁਕਤੀ ਹੋਵੇ।
ਹੂੰ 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 ਹੂੰ
ਹੁਣ ਜਿਸ ਤਰ੍ਹਾਂ ਇਹ ਸਟੈਂਡ ਬਦਲ ਰਹੇ ਆ ਬਾਬਾ ਬਲਬੀਰ ਸਿੰਘ, it means ਉਹ ਅਗਲੇ 15 ਕੁ ਦਿਨਾਂ ਬਾਅਦ ਇਹ ਵੀ ਮੰਨ ਲੈਣਗੇ ਵੀ ਇਹ ਤਖਤ ਦਾ, ਅਕਾਲ ਤਖਤ ਦਾ ਜਥੇਦਾਰ ਵੀ ਇਹਨੂੰ ਰਹਿਣ ਦਿੱਤਾ ਜਾਵੇ, ਨਾ। ਸੋ ਇਹ ਹੈਗਾ ਵੀ ਉਹਨਾਂ ਦੀ ਕੋਈ ਕੰਸਿਸਟੈਂਸੀ ਨਹੀਂ ਹੈ, ਕੋਈ ਉਹ ਦ੍ਰਿੜਤਾ ਨਾਲ ਸਿਧਾਂਤਕ ਤੌਰ ਤੇ ਜਿਹੜਾ ਹੈਗਾ ਵੀ ਉਹ ਮਸਲੇ ਨੂੰ ਸੰਬੋਧਿਤ ਨਹੀਂ ਹੋ ਰਹੇ।
ਹੂੰ
ਉਹਨਾਂ ਨੂੰ ਪੋਲੀਟੀਕਲੀ ਫੇਵਰਟਿਜ਼ਮ ਕਰ ਲਿਆ ਜਾਂਦਾ, ਉਹਨਾਂ ਨਾਲ ਗੱਲਬਾਤ ਕਰ ਲਈ ਜਾਂਦੀ ਆ, ਮਨਾ ਲਿਆ ਜਾਂਦਾ, ਉਹਨਾਂ ਦੀਆਂ ਆਪਣੀਆਂ ਕੀ ਨਿੱਜੀ ਲੋੜਾਂ ਨੇ, ਕਿਹਨਾਂ ਲੋੜਾਂ 'ਚ ਉਹ ਦਬਾਅ 'ਚ ਆ ਜਾਂਦੇ ਆ।
ਹੂੰ
ਸੋ ਕਾਫੀ ਕੁਛ ਹੈ ਜਿਹੜਾ ਬਿਹਾਈਂਡ ਦੀ ਸੀਨ ਆ, ਜਿਹੜਾ ਔਨ ਏਅਰ ਡਿਸਕਸ ਨਹੀਂ ਕੀਤਾ ਜਾ ਸਕਦਾ ਹੁੰਦਾ। ਸੋ ਸਾਨੂੰ ਲੱਗਦਾ ਵੀ ਉਹ ਧੜਾ ਹੈਗਾ ਜਿਹੜਾ, ਹੋ ਸਕਦਾ ਉਹਦੇ ਵਿੱਚ ਬਹੁਤ ਸਾਰੀਆਂ ਸੈਂਟਰਲ ਪੋਲੀਟੀਸ਼ੀਅਨਸ ਜਾਂ ਏਜੰਸੀਆਂ ਨੇ ਜਿਹੜੀਆਂ ਉਹ ਵੀ ਸ਼ਾਮਲ ਹੋਣ ਬਾਬਾ ਬਲਬੀਰ ਸਿੰਘ ਉਹਨਾਂ ਤੇ, ਉਹਨਾਂ ਨੇ ਵੀ ਪ੍ਰਭਾਵ ਪਾਇਆ ਹੋਵੇ।
ਜੀ। ਹੂੰ
ਹਾਲਾਂਕਿ ਜਿਸ ਦ੍ਰਿੜਤਾ ਨਾਲ ਉਹਨਾਂ ਨੇ ਸਟੈਂਡ ਲਿਆ ਸੀਗਾ ਅਨੰਦਪੁਰ ਸਾਹਿਬ ਵਾਲੀ ਇਹਨਾਂ ਦੀ ਪਹਿਲੀ ਦਸਤਾਰਬੰਦੀ ਦਾ ਵੀ ਅਸੀਂ ਨਹੀਂ ਹੋਣ ਦਿਆਂਗੇ, ਸੋ ਜੇ ਉੱਥੇ ਖੜੇ ਰਹਿੰਦੇ ਤਾਂ ਹੋ ਸਕਦਾ ਸੀ ਵੀ ਕੋਈ ਨਾ ਕੋਈ ਚੰਗੀ ਤਬਦੀਲੀ ਆ ਜਿਹੜੀ ਉਹ ਹੋ ਜਾਂਦੀ।
ਜੀ। ਹੂੰ ਹੂੰ।
ਪਰ ਹੁਣ ਬਾਬਾ ਬਲਬੀਰ ਸਿੰਘ ਲਗਾਤਾਰ, ਹਾਂਜੀ
ਤੇ ਇਹਦੇ 'ਚ ਰਾਧਾ ਸੁਆਮੀ ਜਿਹੜੇ ਮੁਖੀ ਹੈਗੇ ਆ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦਾ ਵੀ ਜ਼ਿਕਰ ਇੱਥੇ ਕਿਤੇ ਆ ਰਿਹਾ ਹੈਗਾ, ਕੀ ਉਹਨਾਂ ਨਾਲ ਮਿਲਣੀ ਨੂੰ ਵੀ ਆਪਾਂ ਇੱਧਰ ਜੋੜ ਕੇ ਦੇਖ ਸਕਦੇ ਹਾਂ? ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ। ਤੁਸੀਂ ਦੇਖੋ ਵੀ ਕੁਝ ਦਿਨ ਪਹਿਲਾਂ ਰਾਧਾ ਸੁਆਮੀ ਮੁਖੀ ਦੀ ਬਾਬਾ ਬਲਬੀਰ ਸਿੰਘ ਨਾਲ ਮੁਲਾਕਾਤ ਹੁੰਦੀ ਆ, ਉਹ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਬਾਬਾ ਬਲਬੀਰ ਸਿੰਘ ਨੂੰ ਮਿਲਣ ਆਉਂਦੇ ਹੈਗੇ ਆ, ਤੇ ਉਹ ਤੋਂ ਬਾਅਦ ਇਹ ਸਾਰਾ ਸਿਸਟਮ ਆ ਜਿਹੜਾ ਉਹ ਸਿਰੇ ਚੜ੍ਹ ਜਾਂਦਾ।
ਹੂੰ ਹੂੰ ਹੂੰ
It means ਇੱਕ ਉਹ ਡੇਰਾ ਜਿਹਨੂੰ ਗੁਰੂ ਡੰਮ ਦੇ ਤੌਰ ਤੇ ਅਕਾਲ ਤਖਤ ਨੇ ਕਿਹਾ ਹੋਇਆ, ਉਹ ਅਕਾਲ ਤਖਤ ਦੇ ਜਥੇਦਾਰ ਬਾਰੇ ਲੋਕਾਂ ਨਾਲ ਸੁਲ੍ਹਾ ਕਰਾਉਂਦਾ ਫਿਰਦਾ।
ਹੂੰ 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 ਹੂੰ
ਹੈ। ਸੋ ਅਕਾਲ ਤਖਤ ਤੋਂ ਨਿਰੰਕਾਰੀ ਔਰ ਰਾਧਾ ਸੁਆਮੀਆਂ ਗੁਰੂ ਡੰਮ ਦੇ ਤੌਰ ਤੇ ਐਲਾਨੇ ਗਏ ਹੋਏ ਨੇ। ਸੋ ਉਸ ਗੁਰੂ ਡੰਮ ਦਾ ਮੁਖੀ ਸਾਡੇ ਅਕਾਲ ਤਖਤ ਦੇ ਜਥੇਦਾਰ ਕਿਹੜਾ ਹੋਵੇ ਇਹਦੇ ਬਾਰੇ ਫੈਸਲੇ ਕਰਾਉਂਦਾ ਫਿਰਦਾ, ਇਹ ਤੋਂ ਵੱਡਾ ਦੁਖਾਂਤ ਸਾਡਾ ਕੀ ਹੈ ਨਾ।
ਹੂੰ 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 ਜੀ ਜੀ ਜੀ, ਬਿਲਕੁਲ ਜੀ।
ਸੋ ਉਹਨਾਂ ਦੀ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਹੈਗੀ ਆ ਮੁਲਾਕਾਤ ਹੁੰਦੀ ਆ ਬਾਬਾ ਬਲਬੀਰ ਸਿੰਘ ਉਹਨਾਂ ਨਾਲ।
ਹੂੰ
ਹਾਲਾਂਕਿ ਬਾਬਾ ਬਲਬੀਰ ਸਿੰਘ ਨੂੰ ਸਟੈਂਡ ਰੱਖਣਾ ਚਾਹੀਦਾ ਵੀ ਅਸੀਂ ਗੁਰੂ ਡੰਮ ਨਾਲ ਨਹੀਂ ਕੋਈ ਮੁਲਾਕਾਤ ਕਰਨੀ ਹੈ ਨਾ।
ਹੂੰ ਜੀ।
ਸੋ ਵੀ ਇਹ ਇੱਕ ਸਿਧਾਂਤਕ ਸਟੈਂਡ ਚਾਹੀਦਾ, ਪਰ ਉਹ ਨਹੀਂ ਹੋਇਆ।
ਹੂੰ ਹੂੰ
ਸੋ ਹੁਣ ਇਹ ਦੁਖਾਂਤ ਹੈਗਾ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੈਅ ਕਰ ਰਿਹਾ ਸਿੱਖਾਂ ਦਾ ਤਖਤ ਦਾ ਜਥੇਦਾਰ ਆ ਜਿਹੜਾ ਉਹ ਕੌਣ ਹੋਊਗਾ।
ਹੂੰ ਜੀ
ਇਹ ਪੰਥ ਦਾ ਦੁਖਾਂਤ ਹੈ। ਜਦੋਂ ਤੱਕ ਬਾਦਲ ਕੇ ਇਸ ਸ਼੍ਰੋਮਣੀ ਕਮੇਟੀ ਤੇ ਕਾਬਜ਼ ਨੇ, ਉਦੋਂ ਤੱਕ ਇਹ ਜਿਹੜੀਆਂ ਸਿਧਾਂਤਕ ਉਲੰਘਣਾਵਾਂ ਨੇ ਇਸ ਤਰ੍ਹਾਂ ਹੁੰਦੀਆਂ ਰਹਿਣਗੀਆਂ। ਸੋ ਸਾਨੂੰ ਆਪਣੇ ਦੋਸਤ ਅਤੇ ਦੁਸ਼ਮਣ ਬਾਰੇ ਬਹੁਤ ਕਲੈਰਿਟੀ ਹੈ ਸਿੱਖ ਕੌਮ ਨੂੰ ਕਰਨ ਦੀ ਲੋੜ ਹੈਗੀ ਆ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਗਿਆਨੀ ਸੁਲਤਾਨ ਸਿੰਘ ਹੁਣਾਂ ਦੀ ਹੁਣ ਕਰ ਲੈਂਦੇ ਹਾਂ। ਉਹਨਾਂ ਨੂੰ ਵੀ ਜਿਹੜਾ ਹੈ ਬਦਲ ਕੇ ਜਿਹੜਾ ਹੈ ਮੁਕਤਸਰ ਸਾਹਿਬ ਜਿਹੜਾ ਹੈ ਉਹ ਭੇਜਿਆ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ ਕਿ ਪਿਛਲੇ ਦਿਨੀ ਇੱਕ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨਾਲ ਨੇੜਤਾ ਦੀ ਜਿਹੜੀ ਹੈ ਖਬਰ ਆਈ ਕਿ ਉਹ ਤਸਵੀਰ ਆਈ, ਉਹਦੇ ਕਰਕੇ ਜਾਂ ਕਿ 2 ਦਸੰਬਰ ਦੇ ਹੁਕਮਨਾਮਿਆਂ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇੱਕ ਇੱਕ ਕਰਕੇ ਜਥੇਦਾਰਾਂ ਨੂੰ ਲਾਂਭੇ ਕੀਤਾ ਗਿਆ, ਈਵਨ ਕਿ ਜਥੇਦਾਰ ਰਘਬੀਰ ਸਿੰਘ ਹੁਣਾਂ ਤੇ ਵੀ ਐਲੀਗੇਸ਼ਨ ਲਗਾਇਆ ਗਿਆ ਸੀ, ਪਰ ਜਥੇਦਾਰ ਸੁਲਤਾਨ ਸਿੰਘ ਹੁਣਾਂ ਬਾਰੇ ਤਾਂ ਕੋਈ ਗੱਲ ਵੀ ਨਹੀਂ ਕੀਤੀ ਗਈ। ਉਹਨਾਂ ਤੇ ਇਹ ਕਿਹਾ ਸੀ ਕਿ ਬਾਹਰ ਅੰਦਰ ਜ਼ਿਆਦਾ ਆਉਂਦੇ ਨੇ ਜਾਂ ਜਿਹੜਾ ਹੈਗਾ ਕਿ ਜ਼ਿੰਮੇਵਾਰੀਆਂ ਸਹੀ ਤਰੀਕੇ ਨਾਲ ਨਹੀਂ ਸੰਭਾਲੀਆਂ, ਪਰ ਇਹਨਾਂ ਨੂੰ ਉਸੇ ਤਰੀਕੇ ਦੇ ਨਾਲ ਬਿਨਾਂ ਕਿਸੇ ਰੀਜ਼ਨ ਤੋਂ ਹੀ ਜਿਹੜਾ ਹੈ ਉੱਥੋਂ ਜਥੇਦਾਰੀ ਤੋਂ ਹਟਾ ਦਿੱਤਾ ਗਿਆ ਸੀ। ਪਰ ਜਿਹੜੀ ਹੈ ਹੁਣ ਇਹਨਾਂ ਕੋਲੋਂ ਤਖਤ ਸਾਹਿਬ ਦੀ ਸੇਵਾ ਵੀ ਹਟਾ ਕੇ ਤੇ ਇਹਨਾਂ ਨੂੰ ਮੁਕਤਸਰ ਸਾਹਿਬ ਭੇਜ ਦਿੱਤਾ ਗਿਆ ਹੈ। ਕੀ 2 ਦਸੰਬਰ ਵਾਲੇ ਹੁਕਮਨਾਮੇ 'ਚ ਮੌਜੂਦ ਜਥੇਦਾਰਾਂ ਨੂੰ ਕੋਈ ਸਜ਼ਾ ਦਿੱਤੀ ਜਾ ਰਹੀ ਹੈ? ਇਹ ਇੱਕ ਸਵਾਲ ਬੜਾ ਸਰਫੇਸ ਹੋ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ, ਕਿਵੇਂ ਇਹਨੂੰ ਐਡਰੈਸ ਕਰੋਗੇ?
ਹਾਂ ਬਿਲਕੁਲ ਬਿਲਕੁਲ, ਤੁਹਾਡੀ ਗੱਲ ਬਿਲਕੁਲ ਸਹੀ ਹੈਗੀ ਵੀ 2 ਦਸੰਬਰ ਦੇ ਹੁਕਮਨਾਮਿਆਂ ਵਿੱਚ ਜਿੰਨੇ ਵੀ ਸਿੰਘ ਸਾਹਿਬ ਸ਼ਾਮਲ ਸੀ ਉਹਨਾਂ ਸਾਰਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਆਪਾਂ ਪਿਛਲੇ ਪ੍ਰੋਗਰਾਮ ਵਿੱਚ ਕਰਿਆ ਸੀ ਨਾ ਵੀ ਇੱਕ ਜੱਜ ਹੈਗਾ ਜਿਹੜਾ ਕਾਫੀ ਆਜ਼ਾਦਾਨਾ ਤੌਰ ਤੇ ਫੈਸਲੇ ਲੈਂਦਾ ਹੈਗਾ, ਉਹ ਬੀਜੇਪੀ ਦੇ ਮੰਤਰੀਆਂ ਨੂੰ ਵੀ ਤਲਬ ਕਰਦਾ ਹੈਗਾ, ਹਨਾ।
ਜੀ। ਹੂੰ
ਸੋ ਇੱਕ it means ਜਿਹੜਾ ਉਹਨਾਂ ਦਾ ਲਗਾਤਾਰ ਤਬਾਦਲਾ ਹੋ ਰਿਹਾ, ਕਦੇ ਕਦੇ ਅਸਾਮ ਭੇਜ ਦਿੰਦੇ ਆ, ਕਦੇ ਲਦਾਖ ਭੇਜ ਦਿੰਦੇ ਆ, ਕਦੇ ਜੰਮੂ ਕਸ਼ਮੀਰ ਭੇਜ ਦਿੰਦੇ ਆ।
ਹੂੰ ਹੂੰ ਜੀ। ਹੂੰ ਜੀ।
ਸੋ ਬਿਲਕੁਲ ਉਹੀ ਸਜ਼ਾ ਹੈਗੀ ਆ ਜਿਹੜਾ ਸੁਖਬੀਰ ਸਿੰਘ ਬਾਦਲ ਹੱਥ ਜੋੜ ਕੇ ਤਖਤ ਦੇ ਸਾਹਮਣੇ ਖੜਾ ਹੋ ਕੇ ਕਹਿ ਰਿਹਾ ਵੀ ਮੈਂ ਅਕਾਲ ਤਖਤ ਨੂੰ ਨਤਮਸਤਕ ਹਾਂ, ਜਾਂ ਜਿਹੜੇ ਹੋਰ ਲੋਕ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਤਾਨ ਤੇ ਨੱਚਦੇ ਹੋਏ ਪੁਰਾਣੇ ਜਥੇਦਾਰਾਂ ਬਾਰੇ ਉਹ ਬੋਲ ਕਬੋਲ ਬੋਲ ਰਹੇ ਸੀ, ਅੱਜ ਉਹ ਜਵਾਬ ਦੇਣ ਵੀ ਉਹ ਕਿੱਥੇ ਖੜੇ ਹੈਗੇ।
ਹੂੰ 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 ਹੂੰ
ਸੋ ਤਖਤ ਦੇ ਜਥੇਦਾਰਾਂ ਨੂੰ ਸਜ਼ਾ ਦੇ ਕੇ ਦੂਰ ਦੁਰਾਡੇ ਭੇਜਿਆ ਜਾ ਰਿਹਾ ਵੀ ਸਾਨੂੰ ਤੁਹਾਡੀ ਲੋੜ ਨਹੀਂ ਹੈਗੀ। ਸੋ ਉਹਨਾਂ ਨੂੰ ਦਰਸਾਇਆ ਜਾ ਰਿਹਾ ਵੀ ਤੁਸੀਂ ਕੌਮ ਦੇ ਜਥੇਦਾਰ ਹੋਵੋ ਪਰ ਸਾਡੇ ਉੱਪਰ ਨਹੀਂ ਹੈਗੇ, ਸੋ ਹੁਕਮ ਸਾਡਾ ਚੱਲੂਗਾ।
ਹੂੰ
ਮਾਲਕ ਹੈਗੇ ਆ ਜਿਹੜੇ ਤਖਤ ਦੇ ਜਥੇਦਾਰ ਦੇ, ਉਹ ਸੁਖਬੀਰ ਸਿੰਘ ਬਾਦਲ ਹੈਗੇ ਆ। ਉਹਨਾਂ ਦੀ ਮਾਲਕੀ ਅਧੀਨ ਤੁਸੀਂ ਨੌਕਰਾਂ ਵਾਂਗ ਵਿਚਰ ਸਕਦੇ ਆ, ਤੁਸੀਂ ਮਾਲਕਾਂ ਵਾਂਗ ਤੇ ਜਥੇਦਾਰਾਂ ਵਾਂਗ ਨਹੀਂ ਵਿਚਰ ਸਕਦੇ।
ਹੂੰ
ਜੇ ਕਿਸੇ ਵੀ ਜਥੇਦਾਰ ਨੇ ਇਹ ਹਿੰਮਤ ਕਰੀ ਵੀ ਉਹ ਗਰਦਨ ਉਠਾ ਕੇ ਸਿੱਖੀ ਦੇ ਸਿਧਾਂਤਾਂ ਅਨੁਸਾਰ ਗੱਲ ਕਰੇਗਾ ਤਾਂ ਉਹਨਾਂ ਨੂੰ ਦੂਰ ਦੁਰਾਡੇ ਭੇਜ ਕੇ ਇਹ ਹੈਗਾ ਵੀ ਜਿਹੜਾ ਉਹਨਾਂ ਨੂੰ ਅਹਿਸਾਸ ਕਰਾਇਆ ਜਾਵੇਗਾ ਬਾਕੀ ਜਥੇਦਾਰਾਂ ਨੂੰ ਵੀ ਸਾਡੇ ਨੌਕਰਾਂ ਵਾਂਗ ਵਿਚਰੋਗੇ ਤਾਂ ਚੱਲੋਗੇ, ਜੇ ਸਾਡੇ ਮਾਲਕ ਬਣਨ ਦੀ ਕੋਸ਼ਿਸ਼ ਕੀਤੀ ਤਾਂ ਤੁਹਾਨੂੰ ਦੂਰ ਦੁਰਾਡੇ ਭੇਜ ਕੇ ਜਲੀਲ ਕੀਤਾ ਜਾਂਦਾ ਰਹੇ।
ਹੂੰ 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 ਜੀ ਬਿਲਕੁਲ ਜੀ। ਤੇ ਅੱਗੇ ਗੱਲਬਾਤ ਕਰ ਲੈਂਦੇ ਹਾਂ ਪੰਜਾਬ ਯੂਨੀਵਰਸਿਟੀ ਦੀ। ਸਰਦਾਰ ਅਵਤਾਰ ਸਿੰਘ ਜੀ, ਇੱਕ ਬੰਨੇ ਜਿਹੜਾ ਹੈ ਸਰਕਾਰਾਂ ਜਿਹੜੀਆਂ ਇਹ ਹਾਮੀ ਭਰਦੀਆਂ ਨੇ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਹੜਾ ਹੈਗਾ ਹੈ ਕਿ ਅਸੀਂ ਪੁਰਬ ਮਨਾ ਰਹੇ ਹਾਂ ਜਾਂ ਵੱਡੇ ਪੱਧਰ ਤੇ ਜਾਂ ਅਸੀਂ ਸਿੱਕੇ ਜਾਰੀ ਕਰ ਰਹੇ ਹਾਂ, ਪਰ ਦੂਜੇ ਬੰਨੇ ਯੂਨੀਵਰਸਿਟੀ ਦੇ ਵਿੱਚ ਗੁਰੂ ਸਾਹਿਬ ਦੀ ਆਪਾਂ ਕਹਿ ਲਈਏ ਕਿ ਵਿਚਾਰਧਾਰਾ ਨੂੰ ਸਮਰਪਿਤ ਸੈਮੀਨਾਰ ਹੀ ਨਹੀਂ ਹੋਣ ਦਿੱਤਾ ਜਾਂਦਾ।
ਇਹਨੂੰ ਕਿਵੇਂ ਦੇਖਦੇ ਹੋ? ਗੁਰੂ ਸਾਹਿਬ ਦੀ ਸ਼ਹਾਦਤ ਤੇ ਫਿਰ ਇਹੋ ਹੀ ਸੀਗੀ ਨਾ ਕਿ ਮਨੁੱਖੀ ਅਧਿਕਾਰਾਂ ਦੇ ਲਈ ਕਿ ਹਰੇਕ ਬੰਦੇ ਨੂੰ ਜਿਹੜਾ ਹੈ ਆਪਣੀ ਆਜ਼ਾਦੀ ਹੋਵੇ, ਤੇ ਇੱਥੇ ਫਿਰ ਉਹੀ ਆਜ਼ਾਦੀ ਖੋਈ ਜਾ ਰਹੀ ਆ। ਇਹਨੂੰ ਕਿਸ ਐਂਗਲ ਤੋਂ ਦੇਖਦੇ ਹੋ? ਕੀ ਫਿਰ ਇਹ ਔਰੰਗਜ਼ੇਬੀ ਰਵੱਈਆ ਨਹੀਂ ਹੈਗਾ?
ਹਾਂ, ਬਿਲਕੁਲ ਬਿਲਕੁਲ, ਇਹ ਬਿਲਕੁਲ ਠੀਕ ਹੈ। ਔਰੰਗਜ਼ੇਬ ਵੀ ਇਹ ਕਹਿੰਦਾ ਸੀਗਾ, ਆਪਾਂ ਪਹਿਲੇ ਸਵਾਲ ਦੇ ਜਵਾਬ 'ਚ ਕਿਹਾ ਵੀ ਸਿਰਫ ਸਾਡੇ ਵਿਚਾਰਾਂ ਦੀ ਪ੍ਰੋੜਤਾ ਕਰੋ, ਸਾਡੇ ਵਿਚਾਰਾਂ ਨੂੰ ਫੋਲੋ ਕਰੋ, ਸਾਡੇ ਵਿਚਾਰਾਂ ਦੀ ਹਮਾਇਤ ਕਰੋ ਔਰ ਸਾਡੇ ਹੀ ਧਰਮ ਦੇ ਪੈਰੋਕਾਰ ਬਣੋ।
ਹੂੰ ਜੀ।
ਨਾ ਕਿਸੇ ਹੋਰ ਧਰਮ ਦੀ ਲੋੜ ਆ, ਨਾ ਕਿਸੇ ਹੋਰ ਕੌਮ ਦੀ ਲੋੜ ਆ, ਜਾਂ ਜਿਹੜੇ ਹੈਗੇ ਅਸੀਂ ਉਹਨਾਂ ਨੂੰ ਤਬਾਹ ਕਰ ਦੇਵਾਂਗੇ, ਹਨਾ।
ਹੂੰ
ਸੋ ਉਹਨਾਂ ਨੂੰ ਤਬਾਹ ਕਰਨ ਕਰਕੇ ਹੀ ਗੁਰੂ ਸਾਹਿਬ ਨੇ ਜਿਹੜੀ ਹੈਗੀ ਆ ਸ਼ਹਾਦਤ ਦਿੱਤੀ ਸੀ ਵੀ ਜਿਹੜਾ ਹੈਗਾ ਉਹ ਲਗਾਤਾਰ ਹਿੰਦੂ ਜਨੇਊ ਲਾਹ ਕੇ ਉਹਨਾਂ ਨੂੰ ਡਰਾ ਧਮਕਾ ਕੇ ਮੁਸਲਮਾਨ ਬਣਾ ਰਿਹਾ ਸੀਗਾ। ਸੋ ਇਹ ਵਿਚਾਰਾਂ ਦੀ ਆਜ਼ਾਦੀ ਸੀ। ਔਰੰਗਜ਼ੇਬ ਆਪਣੇ ਵਿਚਾਰ ਥੋਪ ਰਿਹਾ ਸੀਗਾ ਵੀ ਓਨਲੀ ਇੱਕ ਵਿਚਾਰ ਹੀ ਚੱਲੂਗਾ। ਤੇ ਅੱਜ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਵਿੱਚ ਪਿਛਲੇ ਦਿਨੀ ਵਿਦਿਆਰਥੀਆਂ ਨੇ ਜਿਹੜਾ ਸਮਾਗਮ ਰੱਖਿਆ ਸੀ, ਜਿਹਦੇ ਵਿੱਚ ਸਰਦਾਰ ਅਜਮੇਰ ਸਿੰਘ ਔਰ ਭਾਈ ਅਮਰਜੀਤ ਸਿੰਘ ਖਾਲੜਾ ਨੇ ਜਿਹੜਾ ਸੰਬੋਧਨ ਕਰਨਾ ਸੀ, ਉਹ ਜਿਹੜਾ ਹਾਲ ਬੁੱਕ ਕੀਤਾ ਹੋਇਆ ਸੀ, ਉਹ ਹਾਲ ਆ ਜਿਹੜਾ ਉਹ ਨਹੀਂ ਦਿੱਤਾ ਗਿਆ ਵਿਦਿਆਰਥੀਆਂ ਨੂੰ।
ਜੀ। ਹੂੰ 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 ਹੂੰ
It means ਜਿਹੜੀ ਭਾਰਤੀ ਸਥਾਪਤੀ ਹੈਗੀ ਆ, ਉਹ ਚਾਹੁੰਦੀ ਹੈਗੀ ਆ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ RSS ਦੀ ਸਿਧਾਂਤਕ ਨਜ਼ਰੀਏ ਤੋਂ ਤੁਸੀਂ ਡਿਫਾਈਨ ਕਰੋ, ਸਿੱਖੀ ਦੇ ਸਿਧਾਂਤਕ ਨਜ਼ਰੀਏ ਤੋਂ ਡਿਫਾਈਨ ਨਾ ਕਰੋ।
ਜੀ। ਹੂੰ
ਇਹ ਉਸੇ ਤਰ੍ਹਾਂ ਹੀ ਆ ਜਿਸ ਤਰ੍ਹਾਂ ਔਰੰਗਜ਼ੇਬ ਕਹਿੰਦਾ ਸੀਗਾ ਵੀ ਧਰਮ ਨੂੰ ਇਸਲਾਮ ਦੇ ਨਜ਼ਰੀਏ ਤੋਂ ਡਿਫਾਈਨ ਕਰੋ, ਹਿੰਦੂ ਜਾਂ ਸਿੱਖ ਦੇ ਨਜ਼ਰੀਏ ਤੋਂ ਡਿਫਾਈਨ ਨਾ ਕਰੋ।
ਹੂੰ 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 ਜੀ। ਹੂੰ
ਸੋ ਜਿਹੜੇ ਮਹਾਰਾਸ਼ਟਰ ਵਿੱਚ ਜਾਂ ਦਿੱਲੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਮਨਾਉਣ ਦੀਆਂ ਟਾਹਰਾਂ ਮਾਰ ਰਹੇ ਨੇ, ਉਹ ਪੰਜਾਬ ਯੂਨੀਵਰਸਿਟੀ ਵਿੱਚ ਉਹ ਸੈਮੀਨਾਰ ਨਹੀਂ ਹੋਣ ਦੇ ਰਹੇ।
ਹੂੰ
ਸੋ ਪਰ ਇਹ ਹੋਇਆ ਵੀ ਵਿਦਿਆਰਥੀਆਂ ਨੇ ਜਿੱਦਾਂ ਲਾਅਨ ਵਿੱਚ ਹੀ ਤੰਬੂ ਲਾਇਆ ਤੇ ਉੱਥੇ ਉਹ ਜਿੰਨੇ ਵਿਦਿਆਰਥੀ ਆਏ ਉਹਨਾਂ ਨੂੰ ਸਰਦਾਰ ਅਜਮੇਰ ਸਿੰਘ ਤੇ ਸਰਦਾਰ ਅਮਰਜੀਤ ਸਿੰਘ ਖਾਲੜਾ ਨੇ ਜਿਹੜਾ ਹੈਗਾ ਸੰਬੋਧਨ ਕਰਿਆ।
ਹੂੰ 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 ਜੀ। ਹੂੰ
ਸੋ ਇੱਕ ਤਰ੍ਹਾਂ ਨਾਲ ਉਹਨਾਂ ਦੀ ਆਕੜ ਭੰਨੀ ਹੈਗੀ ਆ, ਪਰ ਇਸ ਚੋਂ ਸਾਨੂੰ ਸਿੱਖਾਂ ਨੂੰ ਸਬਕ ਲੈਣ ਦੀ ਲੋੜ ਹੈ ਵੀ ਉਹ ਕਿੰਨਾ ਤਸ਼ੱਦਦ ਤੁਹਾਡੇ ਤੇ ਕਰਨ ਲਈ ਆਪਣੇ ਮਨਾਂ ਵਿੱਚ ਨਫ਼ਰਤ ਤੇ ਜ਼ਹਿਰ ਲਈ ਬੈਠੇ ਹੈਗੇ ਆ।
ਹੂੰ ਜੀ। ਹੂੰ
ਸੋ ਜੇ ਉਹਨਾਂ ਦੀ ਤਾਕਤ ਪੰਜਾਬ ਵਿੱਚ ਆ ਜਾਂਦੀ ਹੈਗੀ ਆ ਭਾਰਤੀ ਜਨਤਾ ਪਾਰਟੀ ਦੀ, ਤਾਂ ਤੁਹਾਡੇ ਤੇ ਕਿੰਨੀਆਂ ਪਾਬੰਦੀਆਂ ਲੱਗਣਗੀਆਂ, ਕਿੰਨੇ ਸਿਧਾਂਤਕ ਜ਼ੁਲਮ ਹੋਣਗੇ, ਇਹ ਤੁਹਾਨੂੰ ਆਪਣੇ ਮਨ ਵਿੱਚ ਹੁਣ ਤੋਂ ਹੀ ਸੋਚ ਲੈਣਾ ਚਾਹੀਦਾ।
ਹੂੰ
ਸੋ ਪੰਜਾਬ ਯੂਨੀਵਰਸਿਟੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਸੈਮੀਨਾਰ ਤੇ ਪਾਬੰਦੀਆਂ ਲਾਈਆਂ ਗਈਆਂ, ਜਿਹੜਾ ਵਿਦਿਆਰਥੀਆਂ ਦੇ ਏਕੇ ਨਾਲ ਜਿੱਦਾਂ ਗਰਾਊਂਡ ਵਿੱਚ ਹੀ ਕਰਵਾਇਆ ਗਿਆ, ਜਿਹੜਾ ਹਾਲ ਬੁੱਕ ਕੀਤਾ ਗਿਆ ਸੀ ਉਹ ਤੋਂ ਨਾ ਕਰ ਦਿੱਤੀ ਕਿ ਦੋਸ਼ ਇਹ ਲਾਇਆ ਗਿਆ ਕਿ ਸਰਦਾਰ ਅਜਮੇਰ ਸਿੰਘ ਦਾ ਪਿਛੋਕੜ ਸ਼ੱਕੀ ਹੈਗਾ, ਉਹ ਅੰਡਰਗਰਾਊਂਡ ਰਹੇ ਆ।
ਹੂੰ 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 ਹੂੰ
ਵਿਦਿਆਰਥੀਆਂ ਨੇ ਕਿਹਾ ਵੀ ਨਰਿੰਦਰ ਮੋਦੀ ਵੀ 1975 ਦੀ ਐਮਰਜੈਂਸੀ ਦੌਰਾਨ ਅੰਡਰਗਰਾਊਂਡ ਰਿਹਾ, ਉਹ ਪੱਗ ਬੰਨ੍ਹ ਕੇ ਪੰਜਾਬ ਵਿੱਚ ਵਿਚਰਦਾ ਰਿਹਾ।
ਬਿਲਕੁਲ।
ਸੋ ਜੇ ਨਰਿੰਦਰ ਮੋਦੀ ਅੰਡਰਗਰਾਊਂਡ ਹੋਣ ਕਰਕੇ ਪ੍ਰਧਾਨ ਮੰਤਰੀ ਬਣ ਸਕਦਾ, ਤਾਂ ਸਰਦਾਰ ਅਜਮੇਰ ਸਿੰਘ ਅੰਡਰਗਰਾਊਂਡ ਹੋਣ ਕਰਕੇ ਵਿਦਿਆਰਥੀਆਂ ਨੂੰ ਕਿਉਂ ਨਹੀਂ ਸੰਬੋਧਨ ਕਰ ਸਕਦੇ?
ਜੀ ਜੀ। ਹੂੰ
ਪਰ ਉਹਨਾਂ ਕੋਲ ਜਿਹੜਾ ਹੈਗਾ ਕੋਈ ਵੀ ਜਵਾਬ ਨਹੀਂ ਆਇਆ।
ਹੂੰ ਹੂੰ
ਸੋ ਉਹ ਆਪਣੀ ਹੈਂਕੜ, ਆਪਣੀ ਅਥਾਰਟੀ ਔਰ ਆਪਣੀ ਜਿਹੜੀ ਆਕੜ ਦਿਖਾ ਕੇ ਸਿੱਖ ਵਿਦਿਆਰਥੀਆਂ ਨੂੰ ਯੂਨੀਵਰਸਿਟੀ ਵਿੱਚੋਂ ਖਦੇੜ ਦੇਣ ਦਾ ਯਤਨ ਕਰ ਰਹੇ ਹੈਗੇ।
ਜੀ ਬਿਲਕੁਲ ਜੀ, ਔਰ ਕਿਤੇ ਨਾ ਕਿਤੇ ਆਪਾਂ ਇਹ ਵੀ ਦੇਖਿਆ ਹੈਗਾ ਕਿ ਜਿੰਨੀਆਂ ਵੀ ਚਾਹੇ ਯੂਨੀਵਰਸਿਟੀਜ਼ ਹੋਣ ਜਾਂ ਜਿਸ ਤਰੀਕੇ ਦੇ ਵੱਡੇ ਅਦਾਰੇ ਹੋਣ, ਵਿੱਦਿਅਕ ਅਦਾਰੇ ਹੋਣ, ਉਹਨਾਂ ਦੇ ਇੱਕ ਹੋਲਡ ਇਹੋ ਜਿਹਾ ਹੈਗਾ ਕਿ ਜਿਹੜਾ ਪੂਰੇ ਤਰੀਕੇ ਦੇ ਨਾਲ ਕੰਟਰੋਲ ਕਰਨਾ ਚਾਹੁੰਦਾ ਹੈ ਔਰ ਉਹ ਪੂਰੇ ਤਰੀਕੇ ਦੇ ਨਾਲ ਜ਼ਬਾਨਾਂ ਨੂੰ, ਪੂਰੇ ਤਰੀਕੇ ਦੇ ਨਾਲ ਦਿਮਾਗਾਂ ਨੂੰ ਕੰਟਰੋਲ ਕਰਨ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਕੋਸ਼ਿਸ਼ ਕਰਦਾ ਹੈਗਾ। ਤਾਂ ਹੀ ਤੁਸੀਂ ਦੇਖੋ ਨਾ ਕਿ ਸਿੱਖਿਆ ਨੀਤੀ ਦੇ ਨਾਲ ਹੁਣ ਸੈਂਟਰ ਦਾ ਕੋਈ ਲੈਣ ਦੇਣ ਨਹੀਂ ਹੈਗਾ, ਪਰ ਸਿੱਖਿਆ ਨੀਤੀ ਸੈਂਟਰ ਕਹਿੰਦਾ ਕਿ ਅਸੀਂ ਡਿਸਾਈਡ ਕਰਾਂਗੇ ਕਿ ਕੀ ਕੀ ਕੁਝ ਪੜ੍ਹਾਉਣਾ ਹੈਗਾ। ਹੁਣ ਸਿੱਖਿਆ ਨੀਤੀ ਦੇਖਿਆ ਜਾਵੇ ਤੇ ਨਾ ਤਾਂ ਉਹਦਾ ਕੋਈ ਇਕੋਨਮੀ ਦੇ ਨਾਲ ਲੈਣ ਦੇਣ ਹੈ, ਉਹ ਤਾਂ ਇੱਕ ਸਟੇਟ ਸਬਜੈਕਟ ਹੈਗਾ। ਇਹੀ ਇੱਕ ਵੱਡਾ ਕਾਰਨ ਹੈਗਾ ਹੈ ਕਿ ਤਾਂ ਕਿ ਸਟੂਡੈਂਟਸ ਦੇ ਉੱਤੇ ਜਿਹੜਾ ਸ਼ਿਕੰਜਾ ਇਸ ਤਰੀਕੇ ਦੇ ਨਾਲ ਰੱਖਿਆ ਜਾਵੇ, ਇੰਨਾ ਜ਼ਿਆਦਾ ਭਾਰੀ ਕਰ ਦਿੱਤਾ ਜਾਵੇ ਕਿ ਉਹਨਾਂ ਦੇ ਦਿਮਾਗ ਜਿਹੜੇ ਨੇ ਆਜ਼ਾਦਾਨਾ ਤਰੀਕੇ ਦੇ ਨਾਲ ਸੋਚ ਹੀ ਨਾ ਸਕਣ।